ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਆਪਾਂ ਵੀਡੀਓ ਸ਼ੁਰੂ ਕਰ ਦਿਆਂਗੇ। Democracy at grass root level, local bodies in urban area, ਸ਼ਹਿਰੀ ਲੋਕਤੰਤਰ। ਭੂਮਿਕਾ। ਪਿੰਡਾਂ ਦੀ ਤਰ੍ਹਾਂ ਸ਼ਹਿਰਾਂ ਵਿੱਚ ਸਥਾਨਕ ਲੋਕਤੰਤਰ ਦੀ ਸਥਾਪਨਾ ਲਈ ਦਸੰਬਰ ਉੱਨੀ ਸੌ ਬਾਨਵੇਂ ਵਿੱਚ ਚੁਹੱਤਰਵੀਂ ਸੋਧ ਪਾਸ ਕੀਤੀ ਗਈ, ਜੋ ਕਿ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਲਾਗੂ ਕਰਕੇ ਦੇਸ਼ ਭਰ ਵਿੱਚ ਸਥਾਨਕ ਸ਼ਹਿਰੀ ਲੋਕਤੰਤਰ ਦਾ ਰਾਹ ਖੋਲ੍ਹਿਆ ਗਿਆ। ਸਥਾਨਕ ਪੱਧਰ ਦੀਆਂ ਸਮੱਸਿਆਵਾਂ ਨੂੰ ਸਥਾਨਕ ਪੱਧਰ 'ਤੇ ਹੱਲ ਕਰਨ ਅਤੇ ਦੇਸ਼ ਦੇ ਵੱਡੇ ਲੋਕਤੰਤਰ ਦੀ ਸਮੱਸਿਆ ਸਿੱਖਿਆ ਦੇਣ ਤੋਂ ਪਹਿਲਾਂ ਸਥਾਨਕ ਪੱਧਰ, ਜਿੱਥੇ ਤੁਸੀਂ ਰਹਿ ਰਹੇ ਹੋ, ਦਾ ਗਿਆਨ ਦੇਣਾ ਹੀ ਸਥਾਨਕ ਲੋਕਤੰਤਰ ਦਾ ਉਦੇਸ਼ ਹੈ। ਰਾਜ ਸੂਚੀ ਦਾ ਵਿਸ਼ਾ। ਚੁਹੱਤਰਵੀਂ ਸੰਵਿਧਾਨਕ ਸੋਧ ਤੋਂ ਪਹਿਲਾਂ ਪੰਜਾਬ ਵਿੱਚ ਵਿਵਸਥਾ ਨਗਰ ਪਾਲਿਕਾ ਨਿਗਮ, ਨਗਰ ਪਾਲਿਕਾ ਸਮਿਤੀ, ਨੋਟੀਫਾਈਡ ਖੇਤਰ ਸਮਿਤੀ ਕਾਫੀ ਹੱਦ ਤੱਕ ਸੁਧਾਰ ਟਰੱਸਟ। ਦੇਖ ਸਕਦੇ ਹਾਂ ਜੀ ਆਪਾਂ ਨਗਰ ਪੰਚਾਇਤ। ਪੰਜਾਬ ਨਗਰ ਪਾਲਿਕਾ ਤਰਮੀਮ ਕਾਨੂੰਨ ਉੱਨੀ ਸੌ ਚੁਹੱਤਰਵੀਂ ਸੋਧ ਉੱਨੀ ਸੌ ਤਰਾਨਵੇਂ ਉਪਰੰਤ ਪੰਜਾਬ ਨੇ ਉੱਨੀ ਸੌ ਚੁਰਾਨਵੇਂ ਵਿੱਚ ਸ਼ਹਿਰੀ ਤੋਂ ਲੋਕਤੰਤਰ ਦਾ ਨਵਾਂ ਢਾਂਚਾ ਲਾਗੂ ਕੀਤਾ। ਪਰਿਵਰਤਨੀ ਖੇਤਰਾਂ ਲਈ ਨਗਰ ਪੰਚਾਇਤ, ਛੋਟੇ ਸ਼ਹਿਰੀ ਖੇਤਰਾਂ ਲਈ ਨਗਰ ਪਾਲਿਕਾ ਪ੍ਰੀਸ਼ਦ, ਵੱਡੇ ਸ਼ਹਿਰੀ ਖੇਤਰਾਂ ਲਈ ਨਗਰ ਨਿਗਮ। ਨਗਰ ਸੁਧਾਰ ਟਰੱਸਟ, ਛਾਉਣੀ ਬੋਰਡ, ਬੰਦਰਗਾਹ ਟਰੱਸਟ ਵੀ ਸ਼ਹਿਰੀ ਖੇਤਰ ਦੀਆਂ ਸੰਸਥਾਵਾਂ ਹਨ। ਨਗਰ ਪੰਚਾਇਤ ਪਰਿਵਰਤਨੀ ਖੇਤਰ ਜੋ ਪਿੰਡ ਤੋਂ ਸ਼ਹਿਰ ਵੱਲ ਬਦਲ ਰਹੇ ਹਨ, ਜਿਵੇਂ ਪੰਜਾਬ ਦੇ ਉਨੱਤੀ ਕਸਬਿਆਂ ਵਿੱਚ ਨਗਰ ਪੰਚਾਇਤਾਂ ਦੀ ਸਥਾਪਨਾ, ਕਈ ਰਾਜਾਂ ਵਿੱਚ ਵੀਹ ਹਜ਼ਾਰ ਦੇ ਕਰੀਬ ਵਸੋਂ ਨਿਸ਼ਚਿਤ। ਨਗਰ ਪਾਲਿਕਾ ਪ੍ਰੀਸ਼ਦ ਪੰਜਾਬ ਕਾਨੂੰਨ, ਪੰਜਾਬ ਨਗਰਪਾਲਿਕਾ ਕਾਨੂੰਨ ਉੱਨੀ ਸੌ ਚੁਰਾਨਵੇਂ ਅਨੁਸਾਰ ਸ਼ਹਿਰਾਂ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ। ਪਹਿਲੀ ਸ਼੍ਰੇਣੀ ਉਨੱਤੀ ਸ਼ਹਿਰ, ਦੂਜੀ ਸ਼੍ਰੇਣੀ ਉਨਤਾਲੀ ਸ਼ਹਿਰ, ਤੀਜੀ ਸ਼੍ਰੇਣੀ ਇਕੱਤੀ ਸ਼ਹਿਰ। ਨਗਰ ਪਾਲਿਕਾ ਪ੍ਰੀਸ਼ਦਾਂ ਦੀ ਸਥਾਪਨਾ। ਨਗਰ ਨਿਗਮ, ਬਹੁਤ ਵੱਡੇ ਸ਼ਹਿਰਾਂ ਵਿੱਚ ਲਈ ਨਗਰ ਨਿਗਮ ਦੀ ਸਥਾਪਨਾ ਰਾਜ ਸਰਕਾਰ ਦੇ ਕਾਨੂੰਨ ਅਨੁਸਾਰ ਪੰਜਾਬ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਅਤੇ ਦੋ ਹਜ਼ਾਰ ਤਿੰਨ ਦੇ ਕਾਨੂੰਨ ਦੇ ਅਨੁਸਾਰ ਬਠਿੰਡਾ ਸ਼ਹਿਰ ਲਈ ਨਗਰ ਨਿਗਮਾਂ ਦੀ ਘੋਸ਼ਣਾ। ਮੋਹਾਲੀ, ਫਗਵਾੜਾ, ਹੁਸ਼ਿਆਰਪੁਰ, ਮੋਗਾ, ਪਠਾਨਕੋਟ ਨਗਰ ਨਿਗਮ ਦੀ ਸਥਾਪਨਾ। ਭਾਰਤ ਵਿੱਚ ਪਹਿਲਾ ਨਗਰ ਨਿਗਮ ਮੁੰਬਈ ਵਿਖੇ ਉੱਨੀ ਸੌ ਅਠਾਰਾਂ ਸੌ ਅਠਾਸੀ ਵਿੱਚ ਸਥਾਪਿਤ ਕੀਤਾ। ਇਸ ਸਮੇਂ ਭਾਰਤ ਵਿੱਚ ਦੋ ਸੌ ਪੰਜ ਨੇ ਸ਼ਹਿਰਾਂ ਵਿੱਚ ਨਗਰ ਨਿਗਮ ਸਥਾਪਿਤ ਹੈ। ਹੋਰ ਸੰਸਥਾਵਾਂ, ਨਗਰ ਸੁਧਾਰ ਟਰੱਸਟ, ਵੱਡੇ ਸ਼ਹਿਰਾਂ ਵਿੱਚ ਸ਼ਹਿਰ ਦਾ ਬਹੁਮੁਖੀ ਵਿਕਾਸ ਕਰਨ ਲਈ, ਸ਼ਹਿਰਾਂ ਨੂੰ ਸੁੰਦਰ ਬਣਾਉਣ ਲਈ ਸਥਾਪਨਾ। ਛਾਉਣੀ ਬੋਰਡ, ਸ਼ਹਿਰ ਬਾਹਰਲੇ ਸੈਨਿਕ ਟਿਕਾਣਿਆਂ ਲਈ ਛਾਉਣੀ ਬੋਰਡ ਸਥਾਪ ਦੀ ਸਥਾਪਨਾ। ਸੈਨਿਕ ਅਤੇ ਗੈਰ ਸੈਨਿਕ ਨਿਵਾਸੀਆਂ ਲਈ ਛਾਉਣੀ ਬੋਰਡ ਦੀ ਸਥਾਪਨਾ। ਰੱਖਿਆ ਮੰਤਰਾਲੇ ਅਧੀਨ ਸੈਨਿਕ ਕਾਰਜਾਂ ਦੇ ਨਾਲ ਨਾਲ ਨਗਰਪਾਲਿਕਾ ਦੇ ਅਧੀਨ ਕਾਰਜ ਵੀ ਕੀਤੇ ਜਾਂਦੇ ਹਨ। ਚੁਣੇ ਹੋਏ ਅਤੇ ਸਰਕਾਰੀ ਨਾਮਜ਼ਦ ਮੈਂਬਰ ਹੁੰਦੇ ਰਹੇ ਛਾਉਣੀ ਬੋਰਡ ਦੇ ਵਿੱਚ। ਬੰਦਰਗਾਹ ਟਰੱਸਟ, ਜਿਹੜੇ ਸ਼ਹਿਰਾਂ ਦੇ ਨਾਲ ਸੁ ਸਮੁੰਦਰ ਲੱਗਦਾ ਹੋਵੇ, ਬੰਦਰਗਾਹ ਦੇ ਕਾਰਜਾਂ ਲਈ ਬੰਦਰਗਾਹ ਟਰੱਸਟ ਦੀ ਸਥਾਪਨਾ ਵੀ ਕੀਤੀ ਜਾ ਸਕਦੀ ਹੈ। ਨਾਮਜ਼ਦ ਅਤੇ ਚੁਣੇ ਹੋਏ ਮੈਂਬਰ, ਠੀਕ ਹੈ, ਆਪਾਂ ਦੇਖ ਸਕਦੇ ਹਾਂ ਜੀ। ਆਹ ਸੈਨਿਕ ਟਿਕਾਣੇ ਦੇ ਉੱਤੇ, ਬੰਦਰਗਾਹ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਜੀ ਜਲੰਧਰ ਇੰਪਰੂਵਮੈਂਟ ਟਰੱਸਟ ਜਲੰਧਰ।
ਪੰਜਾਬ ਮਿਊਂਸੀਪਲ ਚੋਣਾਂ ਦੋ ਹਜ਼ਾਰ ਪੰਦਰਾਂ, ਬਾਈ ਫਰਵਰੀ ਦੋ ਹਜ਼ਾਰ ਪੰਦਰਾਂ, ਦਸ ਵੱਡੇ ਸ਼ਹਿਰਾਂ ਵਿੱਚ ਨਗਰ ਨਿਗਮ ਮਿਊਂਸੀਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ। ਪੱਚੀ ਫਰਵਰੀ ਦੋ ਹਜ਼ਾਰ ਪੰਦਰਾਂ ਵਿੱਚ ਸਤਾਨਵੇਂ ਪਹਿਲੇ, ਦੂਜੇ ਅਤੇ ਤੀਜੀ ਸ਼੍ਰੇਣੀ ਦੇ ਸ਼ਹਿਰਾਂ ਵਿੱਚ ਨਗਰਪਾਲਿਕਾ ਮਿਊਂਸੀਪਲ ਕੌਂਸਲ। ਪੱਚੀ ਫਰਵਰੀ ਦੋ ਹਜ਼ਾਰ ਪੰਦਰਾਂ, ਉਨੱਤੀ ਪਰਿਵਰਤਨੀ ਖੇਤਰਾਂ ਵਿੱਚ ਨਗਰ ਪੰਚਾਇਤਾਂ, ਨਗਰ ਪੰਚਾਇਤ ਦੀਆਂ ਚੋਣਾਂ। ਚੁਹੱਤਰਵੀਂ ਸੰਵਿਧਾਨਕ ਸੋਧ ਦੀਆਂ ਵਿਵਸਥਾਵਾਂ। ਚੁਹੱਤਰਵੀਂ ਸੰਵਿਧਾਨਕ ਸੋਧ ਦਸੰਬਰ ਉੱਨੀ ਸੌ ਬਾਨਵੇਂ ਵਿੱਚ ਪਾਸ ਅਤੇ ਉੱਨੀ ਸੌ ਤਰਾਨਵੇਂ ਵਿੱਚ ਲਾਗੂ। ਸੰਵਿਧਾਨ ਦੇ ਵਿੱਚ ਭਾਗ ਨੰਬਰ ਨੌ ਅਤੇ ਬਾਰ੍ਹਵੀਂ ਅਨੁਸੂਚੀ ਧਾਰਾਵਾਂ ਅਠਾਰਾਂ ਜੋ ਨਗਰ ਪਾਲਿਕਾ ਦੇ ਢਾਂਚੇ ਨੂੰ ਸਥਾਪ ਸੰਬੰਧਿਤ ਹਨ। ਆਹ ਗੱਲ ਯਾਦ ਰੱਖਣੀ ਇੰਪੋਰਟੈਂਟ ਹੈਗੀ, ਇਹ ਮਹੱਤਵਪੂਰਨ ਇੰਪੋਰਟੈਂਟ। ਭਾਰਤ ਸੰਵਿਧਾਨ ਦੇ ਭਾਗ ਨੰਬਰ ਨੌ, ਅਨੁਸੂਚੀ ਬਾਰ੍ਹਵੀਂ, ਵਿਸ਼ੇ ਅਠਾਰਾਂ ਨੇ ਸ਼ਹਿਰੀ ਖੇਤਰ ਨਾਲ ਸੰਬੰਧਿਤ। ਤਿੰਨ ਪੱਧਰੀ ਸ਼ਹਿਰੀ ਸਥਾਨਕ ਸੰਸਥਾਵਾਂ, ਪਰਿਵਰਤਨੀ ਖੇਤਰਾਂ ਲਈ ਨਗਰ ਪੰਚਾਇਤਾਂ, ਛੋਟੇ ਨਗਰ ਖੇਤਰਾਂ ਲਈ ਨਗਰ ਪਾਲਿਕਾ ਪ੍ਰੀਸ਼ਦ, ਵੱਡੇ ਖੇਤਰਾਂ ਲਈ ਨਗਰ ਨਿਗਮ। ਨਗਰਪਾਲਿਕਾ ਦਾ ਗਠਨ ਰਾਜ ਸਰਕਾਰ ਦੇ ਕਾਨੂੰਨਾਂ ਰਾਹੀਂ ਨਿਰਧਾਰਤ ਕੀਤਾ ਜਾਵੇਗਾ ਕਿ ਕਿਸ ਸ਼ਹਿਰ ਵਿੱਚ ਕਿਸ ਪੱਧਰ ਦੀ ਨਗਰਪਾਲਿਕਾ ਪ੍ਰੀਸ਼ਦ ਦੀ ਸਥਾਪਨਾ ਕੀਤੀ ਜਾਵੇਗੀ। ਖਾਸ ਵਿਅਕਤੀਆਂ ਨੂੰ ਨੁਮਾਇੰਦਗੀ। ਉਸ ਹਲਕੇ ਵਿੱਚ ਲੋਕ ਸਭਾ, ਰਾਜ ਸਭਾ, ਰਾਜ ਵਿਧਾਨ ਪ੍ਰੀਸ਼ਦ, ਰਾਜ ਵਿਧਾਨ ਸਭਾ ਦਾ ਉਸ ਹਲਕੇ ਵਿੱਚੋਂ ਜੇਤੂ ਉਮੀਦਵਾਰ ਸਹਿਯੋਗੀ ਮੈਂਬਰ ਹੋਵੇਗਾ। ਕਾਰਜਕਾਲ ਹਰ ਪੱਧਰ ਦੀ ਪੰਚਾਇਤ ਲਈ ਕਾਰਜਕਾਲ ਪੰਜ ਸਾਲ ਨਿਸ਼ਚਿਤ ਹੈ, ਜਿਸ ਨੂੰ ਕਿ ਪਹਿਲਾਂ ਵੀ ਰਾਜ ਸਰਕਾਰ ਦੇ ਕਾਨੂੰਨ ਰਾਹੀਂ ਭੰਗ ਕੀਤਾ ਜਾ ਸਕਦਾ। ਰਾਖਵਾਂਕਰਨ ਸਾਰੇ ਪੱਧਰ ਦੀਆਂ ਨਗਰਪਾਲਿਕਾਵਾਂ ਅਧੀਨ ਇਸਤਰੀਆਂ ਕੁੱਲ ਸਥਾਨਾਂ ਦਾ ਇੱਕ ਬਟਾ ਤਿੰਨ, ਅਨੁਸੂਚਿਤ ਜਾਤਾਂ ਵਸੋਂ ਦੇ ਅਨੁਪਾਤ ਦੇ ਅਨੁਸਾਰ ਅਨੁਸੂਚਿਤ ਜਾਤਾਂ ਅਤੇ ਅਨੁਸੂਚਿਤ ਕਬੀਲਿਆਂ ਲਈ ਸਥਾਨ ਰਾਖਵੇਂ, ਅਨੁਸੂਚਿਤ ਜਾਤੀਆਂ ਦੇ ਰਾਖਵਾਂਕਰਨ ਅਧੀਨ ਇਹ ਜਾਤੀ ਦੀਆਂ ਇਸਤਰੀਆਂ ਲਈ ਵੀ ਸਥਾਨ ਰਾਖਵੇਂ ਕੀ ਰੱਖੇ ਜਾਂਦੇ ਹਨ। ਪਛੜੀਆਂ ਸ਼੍ਰੇਣੀਆਂ ਦੇ ਵਸੋਂ ਦੇ ਅਨੁਸਾਰ ਇੱਕ ਸੀਟ ਜਾਂ ਵੀਹ ਪਰਸੈਂਟ ਵਸੋਂ ਮਗਰ ਇੱਕ ਸੀਟ। ਰਾਜ ਚੋਣ ਆਯੋਗ ਨਗਰ ਪਾਲਿਕਾਵਾਂ ਦੀ ਚੋਣ ਦੀ ਜ਼ਿੰਮੇਵਾਰੀ ਰਾਜ ਚੋਣ ਆਯੋਗ ਅਧੀਨ ਰਾਜ ਚੋਣ ਕਮਿਸ਼ਨਰ ਰਾਹੀਂ ਨਿਭਾਈ ਜਾਵੇਗੀ। ਇਹ ਵੀ ਰਾਜੇ ਇੰਪੋਰਟੈਂਟ ਹੈਗਾ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੁੰਦਾ ਹੈਗਾ। ਨਗਰ ਪਾਲਿਕਾਵਾਂ ਦੀਆਂ ਚੋਣਾਂ ਕਰਾਉਣ ਦਾ ਕੰਮ ਕਿਹਦੇ ਕੋਲ ਹੈਗਾ? ਨਗਰ ਰਾਜ ਚੋਣ ਕਮਿਸ਼ਨਰ, ਠੀਕ ਹੈ, ਰਾਜ ਚੋਣ ਆਯੋਗ ਜਿਹੜਾ ਉਹ ਜ਼ਿੰਮੇਵਾਰੀ ਨਿਭਾਊ। ਰਾਜ ਵਿੱਤ ਆਯੋਗ ਨਗਰ ਪਾਲਿਕਾਵਾਂ ਦੇ ਵਿੱਤ ਦਾ ਨਿਰੀਖਣ ਨਿਰੀਖਣ ਕਰਨਾ, ਕਰਾਂ ਦੀ ਰਾਸ਼ੀ ਵੰਡਣਾ, ਗ੍ਰਾਂਟਾਂ ਦੇ ਸਿਧਾਂਤ ਨਿਸ਼ਚਿਤ ਕਰਨ ਦਾ ਕੰਮ ਰਾਜ ਵਿੱਤ ਆਯੋਗ ਅਧੀਨ। ਜ਼ਿਲ੍ਹਾ ਯੋਜਨਾ ਸਮਿਤੀ ਜ਼ਿਲ੍ਹੇ ਦੇ ਵਿਕਾਸ ਲਈ ਪੰਚਾਇਤਾਂ ਅਤੇ ਨਗਰ ਪਾਲਿਕਾਵਾਂ ਦੇ ਵਿਕਾਸ ਦੀ ਰੂਪ ਰੇਖਾ ਤਿਆਰ ਕਰਕੇ ਨੇਪਰੇ ਚਾੜ੍ਹਨ ਦਾ ਕੰਮ ਕਰਨਾ। ਮਹਾਨਗਰ ਯੋਜਨਾ ਸਮਿਤੀ ਸਮਿਤੀ ਵੀਹ ਲੱਖ ਤੋਂ ਵੱਧ ਵਸੋਂ ਵਾਲੇ ਮਹਾਨਗਰਾਂ ਦੇ ਵਿਕਾਸ ਲਈ ਰਾਜ ਸਰਕਾਰ ਦੇ ਕਾਨੂੰਨ ਅਨੁਸਾਰ ਸਮਿਤੀ ਦੀ ਸਥਾਪਨਾ ਕੀਤੀ ਜਾਵੇਗੀ। ਵਾਰਡ ਸਮਿਤੀ ਦੀ ਸਥਾਪਨਾ ਤਿੰਨ ਲੱਖ ਤੋਂ ਵੱਧ ਵਸੋਂ ਵਾਲੇ ਨਗਰਾਂ ਵਿੱਚ ਵਾਰਡ ਸਮਿਤੀਆਂ ਹੋਣਗੀਆਂ, ਜੋ ਕਿ ਦੋ ਤਿੰਨ ਵਾਰਡਾਂ ਦੀ ਸਾਂਝੀ ਹੋ ਸਕਦੀਆਂ ਹਨ। ਇਹਨਾਂ ਦੇ ਕੰਮ ਅਤੇ ਸਥਾਪਨਾ ਰਾਜ ਸਰਕਾਰ ਦੇ ਕਾਨੂੰਨ ਅਨੁਸਾਰ ਹੋਵੇਗੀ। ਕਰ ਲਗਾਉਣ ਦੀ ਸ਼ਕਤੀ ਨਗਰ ਪਾਲਿਕਾਵਾਂ ਰਾਜ ਸਰਕਾਰ ਰਾਹੀਂ ਸੌਂਪੇ ਕਰ ਲਗਾ ਵੀ ਸਕਦੀਆਂ ਹਨ ਅਤੇ ਤੇ ਰਾਜ ਸਰਕਾਰ ਇਕੱਠੇ ਕੀਤੇ ਕਰਾਂ ਦਾ ਭਾਗ ਨਗਰ ਪਾਲਿਕਾ ਨੂੰ ਗ੍ਰਾਂਟ ਦੇ ਰੂਪ ਵਿੱਚ ਸੌਂਪ ਵੀ ਸਕਦੀ ਹੈ। ਚੁਹੱਤਰਵੀਂ ਸੰਵਿਧਾਨਕ ਸੋਧ ਪੰਜਾਬ ਚੁਹੱਤਰਵੀਂ ਸੋਧ ਅਨੁਸਾਰ ਪੰਜਾਬ ਵਿੱਚ ਨਗਰ ਪੰਚਾਇਤਾਂ, ਨਗਰ ਪਾਲਿਕਾ ਪ੍ਰੀਸ਼ਦ, ਨਗਰ ਸਥਾਪ ਨਗਰ ਨਿਗਮਾਂ ਦੀ ਸਥਾਪਨਾ। ਨਗਰ ਨਿਗਮ ਬਹੁਤ ਵੱਡੇ ਸ਼ਹਿਰਾਂ ਲਈ ਮੇਅਰ ਦੀ ਪਦਵੀ। ਨਗਰ ਨਿਗਮ ਦੇ ਅਧਿਕਾਰੀ ਚੁਣੇ ਪ੍ਰੀਸ਼ਦਾਂ ਵਿੱਚੋਂ ਮੇਅਰ ਅਤੇ ਉਪ ਮੇਅਰ ਪੰਜ ਸਾਲਾਂ ਲਈ ਦੋ ਬਟਾ ਤਿੰਨ ਮੈਂਬਰਾਂ ਦੇ ਬਹੁਮਤ ਲਈ ਨਾਲ ਪਦਵੀ ਤੋਂ ਬਰਖਾਸਤ। ਅਨੁਸੂਚਿਤ ਜਾਤਾਂ, ਇਸਤਰੀਆਂ ਅਤੇ ਕੁਝ ਹੱਦ ਤੱਕ ਪਛੜੀਆਂ ਸ਼੍ਰੇਣੀਆਂ ਜਾਤਾਂ ਲਈ ਰਾਖਵਾਂਕਰਨ। ਕਮਿਸ਼ਨਰ ਸਰਕਾਰੀ ਅਧਿਕਾਰੀਆਂ ਦੇ ਤੌਰ 'ਤੇ ਨਿਯੁਕਤ ਨਗਰ ਪਾਲਿਕਾ ਪ੍ਰੀਸ਼ਦ ਦੇ ਮੈਂਬਰਾਂ ਰਾਹੀਂ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਪੰਜ ਸਾਲਾਂ ਲਈ ਚੋਣ। ਨਗਰ ਪਾਲਿਕਾ ਵਿੱਚ ਸਕੱਤਰ, ਸਫਾਈ ਅਧਿਕਾਰੀ, ਇੰਜੀਨੀਅਰ, ਸਿਹਤ ਅਧਿਕਾਰੀ ਆਦਿ ਸਥਾਈ ਕਰਮਚਾਰੀ। ਜ਼ਰੂਰੀ ਕੰਮ: ਸਿਹਤ, ਸਿੱਖਿਆ, ਪਾਣੀ, ਸੜਕਾਂ, ਪੁਲਾਂ, ਜਨਮ ਮਰਨ, ਜਨਤਕ ਸੁਰੱਖਿਆ, ਨਗਰ ਨਿਯੋਜਨ, ਸਵਾਰੀਆਂ ਅੱਡੇ ਬਣਾਉਣੇ, ਸਵਾਰੀ ਅੱਡੇ ਬਣਾਉਣੇ, ਅਪਾਹਜਾਂ, ਅਨਾਥ, ਵਿਧਵਾ ਆਸ਼ਰਮ, ਮੇਲੇ, ਨੁਮਾਇਸ਼ਾਂ, ਸੁੰਦਰਤਾ ਜਨਗਣਨਾ, ਲਾਇਬ੍ਰੇਰੀਆਂ, ਅਜਾਇਬ ਘਰ ਆਦਿ ਦਾ ਪ੍ਰਬੰਧ ਕਰਨਾ ਸ਼ਹਿਰੀ ਸਥਾਨਕਾਂ ਦੇ ਮੁੱਖ ਸੰਸਥਾਵਾਂ ਦੇ ਮੁੱਖ ਕੰਮ ਹਨ। ਵਸੋਂ ਦੀ ਘਣਤਾ, ਖੇਤੀ ਅਤੇ ਉਦਯੋਗ ਉਦਯੋਗਿਕ ਧੰਦੇ, ਖੇਤਰ ਦੀ ਆਰਥਿਕ ਮਹੱਤਤਾ ਦੇ ਆਧਾਰ 'ਤੇ ਖੇਤਰ ਨਿਸ਼ਚਿਤ ਕਰਨਾ। ਸ਼ਹਿਰੀ ਸੰਸਥਾਵਾਂ ਸੰਸਥਾਵਾਂ ਨੂੰ ਕਰਾਂ ਤੋਂ, ਸਰਕਾਰੀ ਗ੍ਰਾਂਟਾਂ ਤੋਂ, ਕਰਜ਼ੇ, ਜਨਤਕ ਸੇਵਾਵਾਂ, ਰਾਜ ਵਿੱਤ ਆਯੋਗ ਤੋਂ ਆਮਦਨ ਪ੍ਰਾਪਤ ਹੁੰਦੀ ਹੈ। ਠੀਕ ਹੈ, ਇਹ ਵੀ ਬਹੁਤ ਮਹੱਤਵਪੂਰਨ ਹੈਗਾ ਕਿ ਸ਼ਹਿਰੀ ਖੇਤਰ ਵਿੱਚ ਜਿਹੜੀਆਂ ਸੰਸਥਾਵਾਂ ਨੇਗੀਆਂ, ਨਗਰ ਨਿਗਮ, ਉਹਨੂੰ ਗ੍ਰਾਂਟ, ਜਿਹੜਾ ਪੈਸਾ ਜਾਂ ਵਿੱਤ ਹੈਗਾ ਉਹਨਾਂ ਦਾ ਕਿੱਥੋਂ ਬਣਦਾ ਜਾਂ ਕਰ, ਠੀਕ ਹੈ, ਕਰਾਂ ਤੋਂ ਆਮਦਨ ਹੁੰਦੀ ਉਹਨਾਂ ਨੂੰ, ਸਰਕਾਰੀ ਗ੍ਰਾਂਟਾਂ ਤੋਂ, ਕਰਜ਼ੇ, ਜਨਤਕ ਸੇਵਾਵਾਂ, ਰਾਜ ਦਾ ਵਿੱਤ ਆਯੋਗ। ਸਿੱਟਾ: ਤਿਹੱਤਰਵੀਂ ਸੰਵਿਧਾਨਕ ਸੋਧ ਰਾਹੀਂ ਪੇਂਡੂ ਅਤੇ ਚੁਹੱਤਰਵੀਂ ਸੰਵਿਧਾਨਕ ਸੋਧ ਰਾਹੀਂ ਸ਼ਹਿਰੀ ਲੋਕਤੰਤਰ ਦੀ ਸਥਾਪਨਾ ਦੇ ਕਰਨ ਨਾਲ ਭਾਰਤ ਵਿੱਚ ਅਸਲ ਲੋਕਤੰਤਰ ਦਾ ਰਾਹ ਖੁੱਲ੍ਹ ਗਿਆ ਹੈ। ਪਿੰਡ ਅਤੇ ਸ਼ਹਿਰੀ ਖੇਤਰਾਂ ਦੀਆਂ ਸੰਸਥਾਵਾਂ ਸੰਸਥਾਵਾਂ ਵੀ ਯੋਗ ਕਾਰਜਸ਼ੀਲਤਾ ਲਈ ਇਹਨਾਂ ਨੂੰ ਧਨ, ਅਨੁਦਾਨ, ਸਹਾਇਤਾ, ਸੁਤੰਤਰਤਾਵਾਂ, ਪੂਰੀ ਤਰ੍ਹਾਂ ਸਿਖਲਾਈ ਦਿੱਤੀ ਜਾਣੀ ਚਾਹੀਦੀ ਹੈ। ਫਿਰ ਆਪਾਂ ਦੇਖ ਸਕਦੇ ਹਾਂ ਸਥਾਨਕ ਸਰਕਾਰਾਂ ਵਿਭਾਗ ਪੰਜਾਬ, ਠੀਕ ਹੈ ਜੀ, ਪੰਜਾਬ ਰਾਜ ਦੇ ਨਗਰ ਨਿਗਮਾਂ, ਨਗਰ ਕੌਂਸਲਾਂ ਦੇ ਕੰਮਕਾਜ ਦੀ ਕਾਰਜ ਕੁਸ਼ਲਤਾ ਲਿਆਉਣ ਲਈ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਤੱਕ ਪਹੁੰਚ ਸਕੇ। ਧੰਨਵਾਦ।